ਸੂਈਆਂ ਨਹੀਂ ਘੁੰਮ ਰਹੀਆਂ, ਸੂਈਆਂ ਇੱਕੋ ਜਗ੍ਹਾ ਤੇ ਖੜੀਆਂ ਨੇ। ਸੋ ਇਹ ਵੀਰਾਨ ਹੋਇਆ ਘੰਟਾ ਘਰ ਕਿਸੇ ਦੀ ਉਡੀਕ ਕਰ ਰਿਹਾ ਵੀ ਕੋਈ ਆਵੇ ਤੇ ਮੈਨੂੰ ਸਾਂਭ ਸੰਭਾਲ ਰੱਖੇ, ਜੋ ਮੈਨੂੰ ਤਰਾਸ਼ਿਆ ਗਿਆ ਇੰਨੀ ਮਿਹਨਤ ਕਰਕੇ। ਘੰਟਾ ਘਰ ਵੀਰਾਨ ਕਿਉਂ ਖੜਾ ਹੈ? ਕਿਉਂਕਿ ਘੰਟਾ ਘਰ ਦੀ ਐਡੀ ਮਾੜੀ ਕਿਸਮਤ ਹੋ ਗਈ ਹੈ, ਮੈਨੂੰ ਦੇਖਣ ਵਾਲਾ ਅੱਜ ਕੋਈ ਨਹੀਂ ਹੈ। ਸੂਈਆਂ ਜਿੱਥੇ ਲਗਾਤਾਰ ਘੁੰਮਣੀਆਂ ਚਾਹੀਦੀਆਂ। ਸੋ city home ਤੇ ਤੁਹਾਡਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ ਲੁਧਿਆਣੇ ਵਿਖੇ। ਤੁਹਾਨੂੰ ਤਸਵੀਰ ਦੇ ਵਿੱਚ ਮੇਰੇ ਪਿੱਛੇ ਘੰਟਾ ਘਰ ਦੀ ਤਸਵੀਰ ਤੁਹਾਨੂੰ ਸਾਫ਼ ਨਜ਼ਰ ਆਉਂਦੀ ਹੋਵੇਗੀ ਔਰ ਹੁਣ ਸਮਾਂ ਹੋਇਆ ਹੋਇਆ ਹੈ ਤਕਰੀਬਨ ਢਾਈ ਵਜੇ ਦੇ ਕਰੀਬ ਤੇ ਸੂਈਆਂ ਜੋ ਘੰਟਾ ਘਰ ਦੀਆਂ ਨੇ ਉਹ ਤਕਰੀਬਨ ਬਾਰਾਂ ਵਜੇ ਦਾ ਸਮਾਂ ਦਿਖਾ ਰਹੀਆਂ। ਸੋ ਇਸ ਧਰੋਹਰ ਨੂੰ ਬਣਾਉਣ ਦੇ ਲਈ ਕਿਹਾ ਜਾਂਦਾ ਵੀ ਚੁਤਾਲੀ ਸਾਲ ਦਾ ਸਮਾਂ ਲੱਗ ਗਿਆ ਸੀ, ਚੁਤਾਲੀ ਸਾਲ ਇਹਦੀ ਉਸਾਰੀ ਦੇ ਲਈ ਲੱਗੇ ਔਰ ਕਿੰਨੀ ਮਿਹਨਤਕਸ਼ ਲੋਕਾਂ ਨੇ ਇਸ ਨੂੰ ਇੱਕ ਇੱਕ ਇੱਟ ਲਾ ਕੇ ਇਹਨੂੰ ਤਰਾਸ਼ਿਆ ਹੋਣਾ। ਔਰ ਅੱਜ ਇਹ ਲੁਧਿਆਣੇ ਸ਼ਹਿਰ ਦੀ ਜੋ ਧਰੋਹਰ ਹੈ, ਇਤਿਹਾਸਿਕ ਧਰੋਹਰ ਦੇ ਨਾਮ ਤੋਂ, ਘੰਟਾ ਘਰ ਦੇ ਨਾਮ ਤੋਂ ਜਾਣੀ ਜਾਂਦੀ ਹੈ। ਪਰ ਇਹਦਾ ਇਹੋ ਜਿਹਾ ਹਾਲ ਕਿਉਂ? ਕਿਹਾ ਜਾਂਦਾ ਸੀਗਾ ਵੀ ਬਿਲਡਿੰਗ ਸਭ ਤੋਂ ਲੁਧਿਆਣੇ ਸ਼ਹਿਰ ਦੀ ਸਭ ਤੋਂ ਉੱਚੀ ਬਿਲਡਿੰਗ ਇਹਨੂੰ ਮੰਨਿਆ ਜਾਂਦਾ ਸੀ, ਪਰ ਅੱਜ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ, ਇਤਿਹਾਸ ਦੇ ਵਿੱਚ ਕਿਹਾ ਜਾ ਸਕਦਾ ਕਿ ਬਿਲਡਿੰਗਾਂ ਲੁਧਿਆਣੇ ਸ਼ਹਿਰ ਦੀਆਂ ਵੱਡੀਆਂ ਹੋ ਗਈਆਂ ਔਰ ਘੰਟਾ ਘਰ ਕਿਤੇ ਨਾ ਕਿਤੇ ਛੋਟਾ ਹੋ ਗਿਆ। ਪਰ ਤੁਹਾਨੂੰ ਇਹ ਤਸਵੀਰ ਤਾਂ ਦਿਖਾਣੀ ਜ਼ਰੂਰੀ ਹੈ ਵੀ ਕਿਤੇ ਨਾ ਕਿਤੇ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਹੈ ਬਹੁਤ ਜ਼ੋਰ ਸ਼ੋਰ ਦੇ ਨਾਲ। ਲੁਧਿਆਣੇ ਦੀ ਹਰ ਜਗ੍ਹਾ ਨੂੰ ਪੇਂਟ ਕੀਤਾ ਜਾ ਰਿਹਾ, ਹਰ ਪੁਲ ਨੂੰ ਪੇਂਟ ਕੀਤਾ ਜਾ ਰਿਹਾ ਤੇ ਸਿਵਲ ਹਸਪੀਟਲ ਦੇ ਵਿੱਚ ਵੀ ਕਾਫੀ ਵੱਡੇ ਸਤਰ ਤੇ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਨਵੀਨੀਕਰਨ ਸ਼ੁਰੂ ਕਰ ਦਿੱਤਾ ਗਿਆ ਸਿਵਲ ਹਸਪੀਟਲ ਦਾ। ਪਰ ਇਹ ਤੁਹਾਨੂੰ ਦੱਸਣਾ ਤਾਂ ਜ਼ਰੂਰੀ ਹੈ ਵੀ ਘੰਟਾ ਘਰ ਕਿਤੇ ਇਕੱਲਾ ਨਾ ਖੜਾ ਰਹਿ ਜਾਵੇ, ਇਹਦੀ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਬਣਦੀ ਹੈ। ਇਹਦੀ ਵੀ ਜੋ ਇਹਨੂੰ ਤਰਾਸ਼ਿਆ ਗਿਆ ਹੈ, ਇੰਨੇ ਸਾਲ ਇਹ ਤੇ ਕੰਮ ਚੱਲਿਆ, ਇਹਨੂੰ ਤਰਾਸ਼ਿਆ ਗਿਆ, ਪਰ ਇਹ ਅੱਜ ਇਕੱਲਾ ਵੀਰਾਨ ਖੜਾ ਨਜ਼ਰ ਆ ਰਿਹਾ ਹੈ। ਇਹਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ। ਸੂਈਆਂ ਨਹੀਂ ਘੁੰਮ ਰਹੀਆਂ, ਸੂਈਆਂ ਇੱਕੋ ਜਗ੍ਹਾ ਤੇ ਖੜੀਆਂ ਨੇ। ਸੋ ਇਹ ਵੀਰਾਨ ਹੋਇਆ ਘੰਟਾ ਘਰ ਕਿਸੇ ਦੀ ਉਡੀਕ ਕਰ ਰਿਹਾ ਵੀ ਕੋਈ ਆਵੇ ਤੇ ਮੈਨੂੰ ਸਾਂਭ ਸੰਭਾਲ ਰੱਖੇ, ਜੋ ਮੈਨੂੰ ਤਰਾਸ਼ਿਆ ਗਿਆ ਇੰਨੀ ਮਿਹਨਤ ਕਰਕੇ, ਮੈਂ ਵੀ ਕਿਸੇ ਦੀ ਸ਼ਾਨ ਬਣਾਂ, ਕੋਈ ਮੈਨੂੰ ਚੰਗੀ ਨਜ਼ਰ ਨਾਲ ਦੇਖੇ। ਲਾਈਟਿੰਗ ਤਾਂ ਇਹਦੇ ਤੇ ਬਹੁਤ ਅੱਛੀ ਲਗਾ ਦਿੱਤੀ ਗਈ ਹੈ, ਸ਼ਾਮ ਨੂੰ ਜਦੋਂ ਹੁੰਦੀ ਹੈ ਤੇ ਲਾਈਟਿੰਗ ਬਹੁਤ ਅੱਛੀ ਨਜ਼ਰ ਆਉਂਦੀ ਹੈ। ਇਹ ਵਿਕਟੋਰੀਆ ਦੇ ਨਾਮ ਤੋਂ ਜਾਣਿਆ ਜਾਂਦਾ ਸੀ ਘੰਟਾ ਘਰ, ਕਿਉਂਕਿ ਜਦੋਂ ਬ੍ਰਿਟਿਸ਼ ਸਰਕਾਰ ਸੀ ਤੇ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਆਪਣੀ ਰਾਣੀ ਦੇ ਨਾਮ ਤੇ, ਰਾਣੀ ਵਿਕਟੋਰੀਆ ਦੇ ਨਾਮ ਤੇ ਘੰਟਾ ਘਰ ਦਾ ਨਾਮ ਰੱਖਿਆ ਸੀ। ਔਰ ਬਾਅਦ ਵਿੱਚੋਂ ਜਦੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਬਣੇ ਸੋ ਪੰਜਾਬ ਨੂੰ ਬਿਲੋਂਗ ਕਰਦੇ ਸੀ, ਖਾਸ ਕਰ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ। ਫਿਰ ਲੋਕਾਂ ਦੀ ਮੰਗ ਤੇ, ਜੈਨ ਸਮਾਜ ਦੀ ਮੰਗ ਤੇ ਇਸ ਦਾ ਨਾਮ ਲਾਰਡ ਮਹਾਵੀਰ ਘੰਟਾ ਘਰ ਦੇ ਨਾਮ ਤੋਂ ਰੱਖਿਆ ਗਿਆ, ਸੋ ਸੁਸ਼ੋਭਿਤ ਕੀਤਾ ਗਿਆ। ਸਾਡਾ ਅੱਜ ਦੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਲੁਧਿਆਣੇ ਦੀ ਦੇਖਭਾਲ ਤਾਂ ਕੀਤੀ ਜਾ ਰਹੀ ਹੈ। ਜਦੋਂ ਕੋਈ ਵੀਆਈਪੀ ਲੁਧਿਆਣੇ ਆਂਦਾ ਤੇ ਪੇਂਟ ਵੀ ਸ਼ੁਰੂ ਹੋ ਜਾਂਦੇ ਨੇ, ਨਵੇਂ ਬੂਟੇ ਵੀ ਲੱਗਣੇ ਸ਼ੁਰੂ ਹੋ ਜਾਂਦੇ ਨੇ, ਨਵੀਂ ਲਾਈਟਿੰਗ ਵੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਔਰ ਸੜਕਾਂ ਸੜਕਾਂ ਦੇ ਉੱਤੇ ਵੀ ਤੁਹਾਨੂੰ ਸਫਾਈ ਕਰਦੇ ਹੋਏ ਕਰਮਚਾਰੀ, ਕਾਰਪੋਰੇਸ਼ਨ ਵੀ ਅਲਰਟ ਹੋ ਜਾਂਦੀ ਹੈ। ਤੇ ਪਰ ਘੰਟਾ ਘਰ ਵੀਰਾਨ ਕਿਉਂ ਖੜਾ ਹੈ? ਕਿਉਂਕਿ ਘੰਟਾ ਘਰ ਦੀ ਐਡੀ ਮਾੜੀ ਕਿਸਮਤ ਹੋ ਗਈ ਹੈ, ਮੈਨੂੰ ਦੇਖਣ ਵਾਲਾ ਅੱਜ ਕੋਈ ਨਹੀਂ ਹੈ। ਸੂਈਆਂ ਜਿੱਥੇ ਲਗਾਤਾਰ ਘੁੰਮਣੀਆਂ ਚਾਹੀਦੀਆਂ, ਸਾਡੇ ਪੂਰਵਜਾਂ ਨੇ ਇਸ ਘੜੀ ਤੋਂ ਸਮਾਂ ਦੇਖ ਕੇ ਆਪਣੀ ਲਾਈਫ ਦੇ ਵਿੱਚ ਜੋ ਸਮੇਂ ਦੇ ਨਾਲ ਕਦਮ ਨਾਲ ਕਦਮ ਮਿਲਾਉਣ ਦੇ ਵਿੱਚ ਜੋ ਪਹਿਲ ਕਦਮੀ ਕੀਤੀ ਹੋਣੀ ਹੈ, ਉਹ ਅੱਜ ਸੂਈਆਂ ਕਿਤੇ ਨਾ ਕਿਤੇ ਰੁਕ ਗਈਆਂ। ਸੋ ਚਾਹੀਦਾ ਹੈ ਪ੍ਰਸ਼ਾਸਨ ਨੂੰ ਵੀ ਇਸ ਧਰੋਹਰ ਨੂੰ ਵੀ ਸੰਭਾਲ ਕੇ ਰੱਖਿਆ ਜਾਵੇ, ਕਿਉਂਕਿ ਇਹ ਇਹ ਲੁਧਿਆਣੇ ਦੀ ਸ਼ਾਨ ਦੇ ਵਜੋਂ ਅ, ਦਿਖਦੀ ਹੈ, ਕਿਉਂਕਿ ਜਦੋਂ ਵੀ ਕੋਈ ਲੁਧਿਆਣੇ ਬੰਦਾ ਐਂਟਰ ਕਰਦਾ ਹੈ, ਦਿੱਲੀ ਰੋਡ ਤੋਂ ਹੋਵੇ ਜਾਂ ਅੰਮ੍ਰਿਤਸਰ ਤੋਂ ਕੇ ਆਂਦਾ ਹੋਵੇ ਜਾਂ ਦਿੱਲੀ ਨੂੰ ਜਾਂਦਾ ਹੋਵੇ ਜਾਂ ਦਿੱਲੀੋਂ ਆਂਦਾ ਹੋਵੇ ਅੰਮ੍ਰਿਤਸਰ ਨੂੰ ਜਾਂਦਾ ਹੋਵੇ, ਤਾਂ ਉਹਨੂੰ ਉਹ ਘੰਟਾ ਘਰ ਦੇ ਦਰਸ਼ਨ ਜ਼ਰੂਰ ਹੁੰਦੇ ਆ, ਉਹਨੂੰ ਦਰਸ਼ਨੇ ਦੀਦਾਰ ਹੁੰਦੇ ਇਸ ਮਹਾਨ ਬਿਲਡਿੰਗ ਦੇ, ਜਿਹੜੀ ਸਾਡੇ ਪੂਰਵਜਾਂ ਨੇ ਵੀ ਆਪਣੀ ਅੱਖਾਂ ਨਾਲ ਦੇਖੀ ਔਰ ਅੱਜ ਅਸੀਂ ਵੀ ਆਪਣੀ ਅੱਖਾਂ ਨਾਲ ਦੇਖ ਰਹੇ ਹਾਂ। ਬਿਲਡਿੰਗ ਤਾਂ ਖੜੀ ਹੈ, ਪਰ ਇਹਨੂੰ ਧਿਆਨ ਰੱਖਣ ਵਾਲਾ, ਇਸ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ। ਸੋ ਇਦਾਂ ਦੀ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਰਕੇਸ਼ ਦੇ ਨਾਲ ਪੰਕਜ ਭਾਰਤੀ, ਲੁਧਿਆਣਾ। ਧੰਨਵਾਦ।